ਪੰਜਾਬ_ਸਰਕਾਰ ਵੱਲੋਂ ਇਹ ਤਹੱਈਆ ਕੀਤਾ ਗਿਆ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜਿਹੜਾ ਜੜ੍ਹ ਤੋਂ ਖਤਮ ਕੀਤਾ ਜਾਊਗਾ। ਖਾਸ ਕਰਕੇ ਮਾਰਚ ਦੋ ਹਜ਼ਾਰ ਪੱਚੀ ਤੋਂ ਲੈ ਕੇ ਜੋ ਯੁੱਧ ਨਸ਼ੇ ਵਿਰੁੱਧ ਜਿਹੜੀ ਇਹ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਜਿਸ ਦੇ ਵਿੱਚ ਹੁਣ ਤੱਕ ਤੇਈ ਹਜ਼ਾਰ ਜਿਹੜੇ ਤਸਕਰ ਹੈ ਉਹ ਫੜ ਕੇ ਜੇਲ੍ਹਾਂ 'ਚ ਦੇ ਦਿੱਤੇ। ਇੰਨਾ ਹੀ ਨਹੀਂ, ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕੀਤੀਆਂ ਗਈਆਂ। ਇੱਕ ਹਜ਼ਾਰ ਕੇਜੀ ਤੋਂ ਵੱਧ ਜਿਹੜੀ ਹੈ ਹੀਰੋਇਨ ਫੜੀ ਗਈ ਤੇ ਵੱਖਰੇ ਵੱਖਰੇ ਜਿਹੜੇ ਨਸ਼ੇ ਜਿਹੜੇ ਉਹ ਫੜੇ ਗਏ ਨੇ। ਹੁਣ ਉਸ ਦੇ ਉੱਤੇ ਉਹਦੀ ਨਸ਼ੇ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ, ਕਮਰ ਤੋੜ ਦਿੱਤੀ ਗਈ ਹੈ। ਰੀਹੈਬਿਲਿਟੇਸ਼ਨ ਤੇ ਵੀ ਸਰਕਾਰ ਨੇ ਸ਼ਾਨਦਾਰ ਕੰਮ ਕੀਤਾ। ਮੈਂ ਜਿਵੇਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ, ਦਸ ਬੈੱਡ ਤੋਂ ਲੈ ਕੇ ਡੇਢ ਸੌ ਬੈੱਡ ਤੱਕ, ਪੰਦਰਾਂ ਗੁਣਾ ਵੱਧ। ਹੁਣ ਹਰ ਓਟ ਕਲੀਨਿਕ ਦੇ ਉੱਤੇ ਪ੍ਰੋਪਰ ਇਲਾਜ ਹੋ ਰਿਹਾ, ਡੀ ਐਡਿਕਸ਼ਨ ਸੈਂਟਰਸ ਦੇ ਵਿੱਚ, ਰੀਹੈਬਿਲਿਟੇਸ਼ਨ ਦੇ ਵਿੱਚ, ਸਕਿੱਲ ਸੈਂਟਰਸ ਦੇ ਵਿੱਚ ਪ੍ਰੋਪਰ ਇਲਾਜ ਹੋ ਰਿਹਾ, ਤਾਂ ਕਿ ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਫਸੇ ਆ, ਅਸੀਂ ਉਹਨਾਂ ਨੂੰ ਬਾਹਰ ਕੱਢ ਸਕੀਏ। ਜਿਹੜਾ ਸਾਡਾ ਕੱਲ੍ਹ ਦਾ ਭਵਿੱਖ ਹੈ, ਜਿਹੜਾ ਸਾਡਾ ਫਸਟ ਲਾਈਨ ਆਫ ਡਿਫੈਂਸ ਬਣੂਗਾ, ਉਹ ਅਸੀਂ ਉੱਥੇ ਕੰਮ ਕਰਨ ਜਾ ਰਹੇ ਹਾਂ। ਕਲਾਸਰੂਮਾਂ ਤੋਂ ਹੁਣ ਜਿਹੜੀ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਮੁਹਿੰਮ ਹੈ, ਉਹ ਸਾਡੇ ਕਲਾਸਰੂਮਾਂ 'ਚ। ਤੇ ਪੰਜਾਬ ਪਹਿਲਾ ਸੂਬਾ ਬਣਿਆ ਜਿਹਨੇ ਇੱਕ ਸਪੈਸ਼ਲ ਜਿਹੜਾ ਐਂਟੀ ਡਰੱਗ ਕਰਿਕੂਲਮ ਉਹ ਤਿਆਰ ਕੀਤਾ ਹੈ। ਇਹ ਕਰਿਕੂਲਮ ਸ਼ੁਰੂ ਕਰਾਉਣ ਤੋਂ ਪਹਿਲਾਂ ਜੋ ਅਸੀਂ ਸਰਵੇ ਕੀਤਾ ਸੀ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਪੁੱਛਿਆ ਵੀ ਕਿੰਨੇ ਪਰਸੈਂਟ ਬੱਚਿਆਂ ਨੂੰ ਲੱਗਦਾ ਕਿ ਜੇ ਤੁਸੀਂ ਇੱਕ ਵਾਰੀ ਨਸ਼ਾ ਟਰਾਈ ਕਰ ਲਓਗੇ ਤੇ ਤੁਸੀਂ ਉਸ ਤੋਂ ਬਾਅਦ ਆਪਣੀ ਇੱਛਾ ਨਾਲ ਇਹਨੂੰ ਛੱਡ ਸਕਦੇ ਹੋ। ਤਾਂ ਲਗਭਗ ਪੰਜਾਹ ਪਰਸੈਂਟ ਬੱਚੇ ਦਾ ਇਹ ਮੰਨਣਾ ਸੀਗਾ, ਉਹਨਾਂ ਦਾ ਇਹ ਬਲੀਫ ਸਿਸਟਮ ਸੀਗਾ ਕਿ ਨਸ਼ਾ ਛੱਡਣਾ ਬਹੁਤ ਸੌਖਾ ਹੈ, ਅਗਰ ਅਸੀਂ ਇੱਕ ਵਾਰੀ ਟਰਾਈ ਕਰ ਲਾਂਗੇ ਤਾਂ ਅਸੀਂ ਛੱਡ ਦਾਂਗੇ। After this curriculum in all those forty schools, ਹੁਣ ਉਹ ਜਿਹੜੀ ਫਿਗਰ ਆਈ ਹੈ ਉਹ ਵੀਹ ਪਰਸੈਂਟ ਤੇ ਰਹਿ ਗਈ ਹੈ। ਭਾਵ ਹੁਣ ਸਿਰਫ ਵੀਹ ਪਰਸੈਂਟ ਬੱਚਿਆਂ, ਅੱਸੀ ਪਰਸੈਂਟ ਬੱਚੇ ਇਹ ਸਮਝ ਚੁੱਕੇ ਹੈ ਕਿ ਅਗਰ ਅਸੀਂ ਇੱਕ ਵਾਰੀ ਇਸ ਦਲਦਲ 'ਚ ਫਸ ਗਏ ਤਾਂ chances of coming back are very less. ਮੈਂ ਸਮਝਦਾ ਕਿ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਇਹ ਬਹੁਤ ਅਹਿਮ ਹਿੱਸਾ ਸਾਡੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਲਈ ਹੋਊਗਾ। ਧੰਨਵਾਦ ਜੀ, thank you, ਬਹੁਤ ਬਹੁਤ ਧੰਨਵਾਦ।